ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਸਿੱਖ ਭਾਈ ਜੋਧ ਜੀ ਬਾਰੇ, ਜਿਨ੍ਹਾਂ ਦੇ ਵਿੱਚੋਂ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਭੂਤ ਕੱਢਿਆ ਸੀ। ਉਹ ਭੂਤ ਕਿਹੜਾ ਸੀ ਅਤੇ ਕਿਸ ਤਰ੍ਹਾਂ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਉਹ ਭੂਤ ਕੱਢਿਆ ਸੀ। ਆਓ ਵੀਡੀਓ ਨੂੰ ਅਖੀਰ ਤੱਕ ਸੁਣੀਏ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਵੇਲੇ ਭਾਈ ਜੋਧ ਦੇਵਤਾ ਨਾਂ ਦਾ ਇੱਕ ਉੱਚੀ ਗੋਤ ਦਾ ਬ੍ਰਾਹਮਣ, ਜਿਸ ਨੂੰ ਆਪਣੀ ਜਾਤ ਦਾ ਬਹੁਤ ਹੰਕਾਰ ਸੀ। ਇਸ ਹੰਕਾਰ ਕਰਕੇ ਉਹ ਹੋਰ ਜਾਤਾਂ ਵਾਲਿਆਂ ਨੂੰ ਨੀਵਾਂ ਸਮਝਦਾ ਅਤੇ ਉਹਨਾਂ ਤੋਂ ਘਿਰਣਾ ਕਰਦਾ ਸੀ। ਇਸ ਕਰਕੇ ਉਹ ਹਰ ਵੇਲੇ ਕਲਪਿਆ ਰਹਿੰਦਾ ਸੀ। ਇੱਕ ਦਿਨ ਉਸਦੇ ਭਾਗ ਜਾਗ ਪਏ। ਉਸ ਨੂੰ ਆਪਣੇ ਮਨ ਦੀ ਹਾਲਤ ਤੋਂ ਤੰਗੀ ਆਉਣ ਲੱਗ ਪਈ। ਉਸਦੇ ਮਨ ਵਿੱਚ ਸੁੱਖ ਸ਼ਾਂਤੀ ਦੀ ਚਾਹ ਪੈਦਾ ਹੋਈ। ਉਸ ਨੂੰ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਗੱਦੀ ਉੱਪਰ ਬਿਰਾਜੇ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਬਾਰੇ ਕਿਸੇ ਗੁਰਸਿੱਖ ਨੇ ਦੱਸ ਪਾਈ। ਉਸ ਗੁਰਸਿੱਖ ਨੇ ਭਾਈ ਜੋਧ ਦੇਵਤੇ ਨੂੰ ਦੱਸਿਆ ਕਿ ਜੋ ਵੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਦਰਸ਼ਨ ਕਰਦਾ ਹੈ, ਉਸ ਦੇ ਦੁੱਖ ਦੂਰ ਹੋ ਜਾਂਦੇ ਹਨ। ਇਹ ਗੱਲ ਸੁਣ ਕੇ ਭਾਈ ਜੋਧ ਦੇਵਤਾ ਖਡੂਰ ਸਾਹਿਬ ਪੁੱਜਾ। ਉਸਨੇ ਗੁਰੂ ਜੀ ਨੂੰ ਮੱਥਾ ਟੇਕਿਆ ਅਤੇ ਲੰਗਰ ਦੀ ਸੇਵਾ ਵਿੱਚ ਜੁਟ ਪਿਆ। ਪੜ੍ਹਿਆ ਲਿਖਿਆ ਹੋਣ ਕਰਕੇ ਉਹ ਲੰਗਰ ਲਈ ਆਈ ਰਸਦ ਮਾਇਆ ਦਾ ਲੇਖਾ ਵੀ ਰੱਖਦਾ ਸੀ। ਉਹ ਯਤਨ ਕਰਦਾ ਸੀ ਕਿ ਇਹ ਰਸਦ ਅਤੇ ਮਾਇਆ ਅਜਾਈਂ ਨਾ ਜਾਵੇ, ਸਗੋਂ ਚੰਗੇ ਤੋਂ ਚੰਗੇ ਅਰਥ ਲੱਗੇ। ਉਹ ਗੁਰੂ ਘਰ ਦੀ ਸੇਵਾ ਕਰਦੇ ਹੋਏ ਹਰ ਵੇਲੇ ਵਾਹਿਗੁਰੂ ਦਾ ਨਾਮ ਜਪਦਾ। ਭਾਈ ਜੋਧ ਦੇਵਤਾ ਇਉਂ ਕਰਦਾ ਸੀ ਕਿ ਜਦੋਂ ਸੰਗਤ ਪ੍ਰਸਾਦਾ ਛਕ ਲੈਂਦੀ, ਉਹ ਪੱਤਲਾਂ ਚੁਕਵਾ ਕੇ ਇੱਕ ਸਾਫ਼ ਥਾਂ ਰਖਵਾ ਦਿੰਦਾ। ਜਦੋਂ ਲੰਗਰ ਹੋ ਚੁੱਕਣਾ ਹੁੰਦਾ ਤਾਂ ਭਾਈ ਜੋਧ ਦੇਵਤਾ ਇਹਨਾਂ ਪੱਤਲਾਂ ਵਿੱਚੋਂ ਪੇਟ ਭਰਨ ਜੋਗਾ ਅੰਨ ਇਕੱਠਾ ਕਰ ਲੈਂਦਾ ਅਤੇ ਵਾਹਿਗੁਰੂ ਦਾ ਨਾਮ ਲੈ ਕੇ ਛਕ ਲੈਂਦਾ। ਕਿੰਨਾ ਹੀ ਚਿਰ ਉਹ ਇਸ ਤਰ੍ਹਾਂ ਸੰਗਤਾਂ ਦਾ ਸੀਤ ਪ੍ਰਸਾਦ ਭਾਵ ਜੂਠ ਖਾ ਕੇ ਗੁਜ਼ਾਰਾ ਕਰਦਾ ਰਿਹਾ। ਇਹ ਗੱਲ ਗੁਰੂ ਅੰਗਦ ਦੇਵ ਮਹਾਰਾਜ ਤੱਕ ਪਹੁੰਚੀ। ਤਦ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਭਾਈ ਜੋਧ ਨੂੰ ਆਪਣੇ ਕੋਲ ਸੱਦਿਆ ਅਤੇ ਪਿਆਰ ਨਾਲ ਪੁੱਛਿਆ, ਭਾਈ ਜੋਧ, ਤੂੰ ਪ੍ਰਸਾਦ ਕਿੱਥੋਂ ਛਕਦਾ ਏਂ? ਭਾਈ ਜੋਧ ਨੇ ਕਿਹਾ, ਸੱਚੇ ਪਾਤਸ਼ਾਹ, ਆਪ ਜੀ ਦੇ ਲੰਗਰੋਂ ਹੀ ਪੇਟ ਭਰਨ ਜੋਗੀ ਦਾਤ ਮਿਲ ਜਾਂਦੀ ਹੈ। ਸੰਗਤਾਂ ਦਾ ਪੱਤਲਾਂ ਵਿੱਚੋਂ ਛੱਡਿਆ ਅੰਨ ਖਾ ਲੈਂਦਾ ਹਾਂ। ਤਦ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਕਿਹਾ, ਭਾਈ ਜੋਧ, ਇਹ ਕਿਉਂ ਤੂੰ ਇਸ ਤਰ੍ਹਾਂ ਦਾ ਭੋਜਨ ਖਾਂਦਾ ਹੈ? ਸੁੱਚਾ ਪ੍ਰਸਾਦ ਕਿਉਂ ਨਹੀਂ ਛਕਦਾ? ਤਦ ਭਾਈ ਜੋਧ ਨੇ ਕਿਹਾ, ਸੱਚੇ ਪਾਤਸ਼ਾਹ, ਮੇਰੇ ਅੰਦਰ ਜਾਤ ਦੇ ਹੰਕਾਰ ਦਾ ਭੂਤ ਵੱਸਦਾ ਹੈ। ਇਸ ਭੂਤ ਨੂੰ ਮੈਂ ਬਾਹਰ ਕੱਢਣਾ ਸੀ, ਜਿਸ ਕਰਕੇ ਭੂਤ ਨੂੰ ਜੂਠ ਖਵਾਉਣੀ ਹੀ ਠੀਕ ਸੀ। ਇਸ ਨੇ ਇਸੇ ਤਰ੍ਹਾਂ ਸੂਤ ਆਉਣਾ ਸੀ। ਮੈਂ ਚਾਹੁੰਦਾ ਸੀ ਕਿ ਜਾਤ ਤੇ ਹੰਕਾਰ ਦਾ ਭੂਤ ਦੂਰ ਹੋ ਜਾਵੇ ਤੇ ਮੈਂ ਆਪਣੇ ਆਪ ਨੂੰ ਸਾਧ ਸੰਗਤ ਦਾ ਨਿਮਾਣਾ ਸੇਵਕ ਸਮਝਣ ਲੱਗ ਪਵਾਂ।
ਤਦ ਗੁਰੂ ਜੀ ਨੇ ਕਿਹਾ, ਭਾਈ ਜੋਧ, ਤੇਰੇ ਜਾਤ ਦਾ ਹੰਕਾਰ ਹੁਣ ਦੂਰ ਹੋ ਗਿਆ ਹੈ। ਹੁਣ ਤੁਹਾਨੂੰ ਇਸ ਤਰ੍ਹਾਂ ਕਰਨ ਦੀ ਲੋੜ ਨਹੀਂ। ਤੁਹਾਡਾ ਮਨ ਸਾਫ਼ ਤੇ ਸ਼ੁੱਧ ਹੋ ਗਿਆ ਹੈ। ਹੁਣ ਤੁਹਾਡੇ ਮਨ ਵਿੱਚ ਭੂਤ ਨਹੀਂ, ਵਾਹਿਗੁਰੂ ਨਿਵਾਸ ਕਰਦਾ ਹੈ। ਉਸ ਨੂੰ ਸੁੱਚਾ ਅੰਨ ਭੇਟ ਕਰਨਾ ਚਾਹੀਦਾ ਹੈ। ਇਹ ਕਹਿ ਕੇ ਗੁਰੂ ਜੀ ਨੇ ਭਾਈ ਜੋਧ ਨੂੰ ਆਪਣੇ ਪਾਸ ਬਿਠਾਇਆ ਅਤੇ ਲੰਗਰੋਂ ਸੁੱਚਾ ਪ੍ਰਸਾਦ ਮੰਗਵਾ ਕੇ ਆਪਣੇ ਹੱਥੀਂ ਗੁਰੂ ਜੀ ਨੇ ਭਾਈ ਜੋਧ ਦੇਵਤੇ ਨੂੰ ਛਕਾਇਆ। ਫਿਰ ਉਹ ਸੁੱਚਾ ਪ੍ਰਸਾਦ ਛਕਣ ਲੱਗੇ ਅਤੇ ਉਹਨਾਂ ਦਾ ਮਨ ਸੁੱਖ ਤੇ ਸ਼ਾਂਤੀ ਨਾਲ ਭਰਪੂਰ ਹੋ ਗਿਆ। ਸੰਗਤ ਉਸ ਦਿਨ ਤੋਂ ਬਾਅਦ ਭਾਈ ਜੋਧ ਬ੍ਰਾਹਮਣ ਨੂੰ ਜੋਧ ਦੇਵਤਾ ਕਹਿ ਕੇ ਸੱਦਣ ਲੱਗ ਪਈ ਅਤੇ ਉਹਨਾਂ ਦਾ ਇਹੋ ਨਾਮ ਪੱਕ ਗਿਆ। ਇਸ ਗੱਲ ਤੋਂ ਬਾਅਦ ਉਹ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਵੱਡੇ ਜੋ ਸਿੱਖ ਮੁਖੀ ਸੀ, ਉਹਨਾਂ ਵਿੱਚੋਂ ਗਿਣੇ ਜਾਣ ਲੱਗ ਪਏ ਅਤੇ ਹਰ ਕੰਮ ਗੁਰੂ ਘਰ ਦਾ ਅੱਗੇ ਹੋ ਕੇ ਕਰਨ ਲੱਗ ਪਏ ਅਤੇ ਕਿਸੇ ਨੂੰ ਵੀ ਨੀਵੀਂ ਅੱਖ ਨਾਲ, ਭਾਵ ਘਿਰਣਾ ਨਾਲ ਨਹੀਂ ਦੇਖਦੇ ਸੀ ਅਤੇ ਸਭ ਵਿੱਚੋਂ ਉਹ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਜੋਤ ਹੀ ਦੇਖ ਰਹੇ ਸਨ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਵੀਡੀਓ 'ਤੇ ਕਮੈਂਟ ਕਰਕੇ ਅਤੇ ਸ਼ੇਅਰ ਕਰਕੇ ਜ਼ਰੂਰ ਦੱਸਿਓ ਅਤੇ ਇਸ ਤਰ੍ਹਾਂ ਦੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਨੂੰ ਔਨ ਕਰ ਦਿਓ।